Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਆਪਾਂ ਨਾ guru granth sahib ਵਿੱਚ ਦਰਜ ਨੌਵੇਂ ਪਾਤਸ਼ਾਹ guru tegh bahadar ਸਾਹਿਬ ਜੀ ਦੇ ਕੁਝ ਸਲੋਕਾਂ ਤੇ ਗੱਲਬਾਤ ਕਰਾਂਗੇ।
ਹਾਂਜੀ।
slok ਨੰਬਰ ਸੰਤਾਲੀ ਤੋਂ ਬਵੰਜਾ ਤੱਕ ਸਾਡੇ ਕੋਲ ਇਹਨਾਂ ਦੀ ਵਿਆਖਿਆ ਹੈ ਤੇ ਕੋਸ਼ਿਸ਼ ਕਰਾਂਗੇ ਕਿ ਇਹਨਾਂ ਵਿੱਚ ਜਿਹੜੇ ਜੀਵਨ ਦੇ ਨਾਸ਼ਵੰਤਤਾ ਦੇ ਤੇ ਅਸਲ ਸਹਾਰੇ ਦੇ ਨੁਕਤੇ ਨੇ, ਉਹਨਾਂ ਨੂੰ ਸਮਝੀਏ।
ਠੀਕ ਹੈ। ਬਿਲਕੁਲ, ਇਹਨਾਂ ਸਲੋਕਾਂ ਵਿੱਚ ਬਹੁਤ ਗਹਿਰਾਈ ਹੈ।
ਚਲੋ ਫਿਰ ਪਹਿਲੇ shlok ਤੋਂ ਸ਼ੁਰੂ ਕਰਦੇ ਹਾਂ। shlok ਸੰਤਾਲੀ, ਇਹ ਤਾਂ ਜਿਵੇਂ ਸਿੱਧੀ ਤਸਵੀਰ ਖਿੱਚਦਾ ਹੈ ਬੁਢਾਪੇ ਦੀ। ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਹੀਨ। ਸਿਰ ਕੰਬਿਆ, ਪੈਰ ਡਗਮਗਾ ਰਹੇ ਨੇ, ਅੱਖਾਂ ਦੀ ਜੋਤ ਉਹ ਵੀ ਘਟ ਗਈ।
ਹਾਂ, ਨੈਣ ਜੋਤ ਤੇ ਹੀਨ।
ਹਾਂਜੀ, ਪਰ ਫਿਰ ਸਵਾਲ ਉਠਾਇਆ ਗਿਆ ਕਿ ਇਸ ਹਾਲਤ ਵਿੱਚ ਵੀ ਪ੍ਰਭੂ ਦੇ ਨਾਮ ਰਸ ਵਿੱਚ ਕਿਉਂ ਨਹੀਂ ਰੰਗਿਆ ਗਿਆ? ਕਹੋ ਨਾਨਕ ਇਹ ਬਿਧ ਭਈ ਤਉ ਨਾ ਹਰ ਰਸਲੀਨ। ਇਹਦੇ ਪਿੱਛੇ ਕੀ ਭਾਵ ਹੈ?
ਦੇਖੋ, ਗੱਲ ਸਿਰਫ ਸਰੀਰ ਕਮਜ਼ੋਰੀ ਦੀ ਨਹੀਂ, ਇੱਥੇ ਜ਼ੋਰ ਇਸ ਗੱਲ ਤੇ ਹੈ ਕਿ ਮਨੁੱਖ ਇਹ ਸਭ ਦੇਖ ਕੇ ਵੀ, ਸਮਝ ਕੇ ਵੀ ਅਧਿਆਤਮਕ ਪਾਸੇ ਵੱਲ, ਉਹ ਸਦੀਵੀ ਸੱਚ ਵੱਲ ਧਿਆਨ ਕਿਉਂ ਨਹੀਂ ਕਰਦਾ।
ਅੱਛਾ।
ਸਮੇਂ ਦੀ ਮਹੱਤਤਾ ਦੱਸੀ ਗਈ ਹੈ ਕਿ ਜਵਾਨੀ ਵਿੱਚ ਤਾਂ ਸ਼ਾਇਦ ਧਿਆਨ ਨਾ ਦਿੱਤਾ, ਪਰ ਹੁਣ ਜਦੋਂ ਸਰੀਰ ਜਵਾਬ ਦੇ ਰਿਹਾ, ਉਦੋਂ ਤਾਂ ਪ੍ਰਭੂ ਨੂੰ ਯਾਦ ਕਰ ਲੇ।
ਹੂੰ, ਸਮੇਂ ਦੀ ਕਦਰ, ਸਹੀ ਗੱਲ ਹੈ। ਤੇ ਫਿਰ ਅਗਲਾ shlok ਅਠਤਾਲੀਵਾਂ, ਉਹ ਤਾਂ ਸਿੱਧਾ ਦੁਨਿਆਵੀ ਰਿਸ਼ਤਿਆਂ ਤੇ ਆਉਂਦਾ ਹੈ। ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੇ। ਮਤਲਬ ਚੰਗੀ ਤਰ੍ਹਾਂ ਦੇਖ ਲਿਆ ਕਿ ਕੋਈ ਕਿਸੇ ਦਾ ਨਹੀਂ ਹੈ ਇੱਥੇ।
ਬਿਲਕੁਲ, ਇੱਕ ਤਰ੍ਹਾਂ ਦਾ ਅਨੁਭਵ ਹੈ ਜੋ ਗੁਰੂ ਸਾਹਿਬ ਸਾਂਝਾ ਕਰ ਰਹੇ ਨੇ।
ਹਾਂ, ਤੇ ਇਸ ਤੇ ਉਲਟ ਫਿਰ ਕਿਹਾ, ਨਾਨਕ ਥਿਰ ਹਰ ਭਗਤ ਹੈ ਤਿਹ ਰਾਖੋ ਮਨ ਮਾਹੇ। ਸਿਰਫ ਹਰੀ ਦੀ ਭਗਤੀ ਹੀ ਸਥਿਰ ਹੈ। ਇਸ ਥਿਰ ਸ਼ਬਦ ਤੇ ਜ਼ੋਰ ਹੈ ਸ਼ਾਇਦ।
ਹਾਂਜੀ, ਬਿਲਕੁਲ। ਥਿਰ ਦਾ ਮਤਲਬ ਹੈ ਜੋ ਸਦਾ ਕਾਇਮ ਰਹੇ, ਜੋ ਹਿੱਲੇ ਨਾ, ਜੋ ਬਦਲੇ ਨਾ। ਸੰਸਾਰ ਦੀ ਹਰ ਚੀਜ਼, ਹਰ ਰਿਸ਼ਤਾ ਸਭ ਬਦਲਣਹਾਰ ਹੈ, ਪਰ ਪ੍ਰਭੂ ਦੀ ਭਗਤੀ, ਪ੍ਰਭੂ ਦਾ ਨਾਮ ਉਹ ਸਦੀਵੀ ਹੈ।
ਅੱਛਾ।
ਇਹ ਇੱਕ ਬਹੁਤ ਵੱਡਾ ਭਰੋਸਾ ਹੈ ਉਹਨਾਂ ਲਈ ਜੋ ਇਸ ਬਦਲਦੀ ਦੁਨੀਆ ਵਿੱਚ ਕਿਸੇ ਪੱਕੀ, ਨਾ ਬਦਲਣ ਵਾਲੀ ਚੀਜ਼ ਦੀ ਭਾਲ ਵਿੱਚ ਨੇ।
ਹੂੰ, ਤੇ ਫਿਰ shlok ਉਣੰਜਾ ਤੇ ਪੰਜਾਹ ਇਸੇ ਗੱਲ ਨੂੰ ਹੋਰ ਪੱਕਾ ਕਰਦੇ ਨੇ, ਜਗ ਰਚਨਾ ਸਭ ਝੂਠ ਹੈ। ਤੇ ਉਦਾਹਰਣ ਦਿੱਤੀ ਬਾਲੂ ਕੀ ਪੀਤ, ਮਤਲਬ ਰੇਤ ਦੀ ਕੰਧ।
ਹਾਂ, ਰੇਤ ਦੀ ਕੰਧ ਕਿੰਨੀ ਕਮਜ਼ੋਰ ਹੁੰਦੀ ਹੈ। ਪਾਣੀ ਦਾ ਇੱਕ ਛੀਟਾ ਪਿਆ ਤੇ ਢਹਿ ਗਈ, ਮਿਰ ਗਈ।
ਜੀ।
ਐਸਾ ਹੀ ਇਹ ਸੰਸਾਰ ਹੈ।
ਤੇ ਇੱਥੇ ਝੂਠ ਦਾ ਮਤਲਬ ਫਿਰ ਉਹੀ ਹੋਇਆ ਨਾ, ਨਾਸ਼ਵਾਨ, ਕੱਚਾ।
ਹਾਂਜੀ, ਬਿਲਕੁਲ। ਝੂਠ ਦਾ ਮਤਲਬ ਧੋਖਾ ਨਹੀਂ, ਸਗੋਂ ਅਸਥਾਈ, ਟਿਕਾਊ ਨਾ ਹੋਣਾ।
ਤੇ ਫਿਰ ਅੱਗੇ ਦੇਖੋ, ਉਦਾਹਰਨਾਂ ਵੀ ਦਿੱਤੀਆਂ ਨੇ, ਰਾਮ ਗਇਓ, ਰਾਵਣ ਗਇਓ।
ਹਾਂ, ਵੱਡੇ ਵੱਡੇ ਨਾਮ, ਉਹ ਵੀ ਚਲੇ ਗਏ।
ਹਾਂ, ਜਿਨ੍ਹਾਂ ਦੇ ਵੱਡੇ ਰਾਜ ਸਨ, ਵੱਡੀ ਤਾਕਤ ਸੀ, ਉਹ ਵੀ ਸਦਾ ਨਾ ਰਹੇ, ਤਾਂ ਫਿਰ ਬਾਕੀ ਕੌਣ ਰਹਿ ਸਕਦਾ ਹੈ? ਸੰਦੇਸ਼ ਸਾਫ਼ ਹੈ, ਥਿਰ ਕਛੂ ਨਹੀਂ, ਕੁਝ ਵੀ ਪੱਕਾ ਨਹੀਂ ਹੈ।
ਤੇ ਨਾਲੇ ਇਹ ਵੀ ਕਿਹਾ ਕਿ ਇਹ ਸੰਸਾਰ ਸੁਪਨੇ ਵਾਂਗ ਹੈ।
ਸੁਪਨੇ ਜੋ ਸੰਸਾਰ।
ਬਿਲਕੁਲ, ਜਿਵੇਂ ਸੁਪਨਾ ਰਾਤ ਨੂੰ ਸੱਚ ਲੱਗਦਾ ਪਰ ਸਵੇਰੇ ਹੁੰਦੇ ਹੀ ਟੁੱਟ ਜਾਂਦਾ, ਉਵੇਂ ਹੀ ਇਹ ਸੰਸਾਰ ਦੀ ਖੇਡ ਹੈ।
ਹੂੰ, ਇਹ ਸੋਚ ਕੇ ਤਾਂ ਅਗਲਾ shlok ਇਕਵੰਜਵਾਂ ਹੋਰ ਵੀ ਅਰਥ ਭਰਪੂਰ ਲੱਗਦਾ ਹੈ, ਜਿੱਥੇ ਚਿੰਤਾ ਦੀ ਗੱਲ ਹੈ। ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ।
ਹਾਂ, ਇਹ ਬਹੁਤ ਵੱਡੀ ਗੱਲ ਹੈ।
ਮਤਲਬ ਚਿੰਤਾ ਉਸ ਚੀਜ਼ ਦੀ ਕਰੋ ਜੋ ਹੋ ਹੀ ਨਹੀਂ ਸਕਦੀ, ਪਰ ਮੌਤ ਉਹ ਤਾਂ ਹੋਣੀ ਹੈ, ਇਹ ਤਾਂ ਸੰਸਾਰ ਦਾ ਰਸਤਾ ਹੈ, ਇਹੋ ਮਾਰਗ ਸੰਸਾਰ ਕੋ।
ਹਾਂ। ਨਹੀਂ ਗੱਲ, ਮੌਤ ਤਾਂ ਇੱਕ ਕੁਦਰਤੀ ਪ੍ਰਕਿਰਿਆ ਹੈ, ਇੱਕ ਅਟਲ ਸੱਚਾਈ ਹੈ। ਜਦੋਂ ਪਤਾ ਹੀ ਹੈ ਕਿ ਜੋ ਜੰਮਿਆ ਉਸਨੇ ਜਾਣਾ ਹੀ ਹੈ, ਫਿਰ ਉਸ ਬਾਰੇ ਇੰਨੀ ਚਿੰਤਾ ਕਿਉਂ ਕਰਨੀ ਹੈ?
ਸਹੀ ਗੱਲ ਹੈ।
ਗੁਰੂ ਸਾਹਿਬ ਕਹਿ ਰਹੇ ਨੇ ਕਿ ਇਸ ਸੱਚ ਨੂੰ ਸਵੀਕਾਰ ਕਰੋ, ਕਿਉਂਕਿ ਨਾਨਕ ਥਿਰ ਨਹੀਂ ਕੋਏ, ਕੋਈ ਵੀ ਇੱਥੇ ਸਦਾ ਰਹਿਣ ਵਾਲਾ ਨਹੀਂ ਹੈ। ਇਸ ਸਵੀਕਾਰਨ ਵਿੱਚ ਹੀ ਸ਼ਾਂਤੀ ਹੈ।
ਤੇ ਫਿਰ ਆਖਰੀ ਸਲੋਕ ਬਵੰਜਵਾਂ, ਉਹ ਜਿਵੇਂ ਸਾਰੀ ਗੱਲ ਦਾ ਨਿਚੋੜ ਕੱਢ ਦਿੰਦਾ ਹੈ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜੂ ਕੈ ਕਾਲ।
ਹਾਂਜੀ, ਜੋ ਪੈਦਾ ਹੋਇਆ ਹੈ ਉਸਨੇ ਖਤਮ ਹੋਣਾ ਹੀ ਹੈ, ਭਾਵੇਂ ਅੱਜ ਭਾਵੇਂ ਕੱਲ, ਪੱਕਾ ਹੈ।
ਤਾਂ ਫਿਰ ਕਰਨਾ ਕੀ ਹੈ? ਸਲਾਹ ਦਿੱਤੀ ਹੈ, ਛੱਡ ਸਗਲ ਜੰਜਾਲ।
ਸਾਰੇ ਦੁਨਿਆਵੀ ਝਮੇਲੇ ਛੱਡੋ।
ਹਾਂ, ਇਹਨਾਂ ਵਿੱਚ ਉਲਝੇ ਨਾ ਰਹੋ ਤੇ ਕਰੋ ਕੀ? ਹਰ ਗੁਣ ਗਾਏ ਲਿਓ, ਪ੍ਰਭੂ ਦੇ ਗੁਣ ਗਾਓ।
ਹਾਂ, ਤਾਂ ਅਗਰ ਆਪਾਂ ਸਾਰੀ ਗੱਲ ਨੂੰ ਸਮੇਟੀਏ, ਇਹਨਾਂ ਸਲੋਕਾਂ ਦਾ ਮੁੱਖ ਸੰਦੇਸ਼ ਕੀ ਨਿਕਲਦਾ ਹੈ?
ਦੇਖੋ, ਮੁੱਖ ਸੰਦੇਸ਼ ਇਹੀ ਹੈ ਕਿ ਇਹ ਜੋ ਸੰਸਾਰ ਅਸੀਂ ਦੇਖਦੇ ਹਾਂ, ਇਹਦੇ ਰੰਗ ਤਮਾਸ਼ੇ, ਇਹਦੇ ਰਿਸ਼ਤੇ ਨਾਤੇ, ਇਹ ਸਭ ਅਸਥਾਈ ਹੈ, ਨਾਸ਼ਮਾਨ ਹੈ, ਰੇਤ ਦੀ ਕੰਧ ਵਾਂਗ, ਸੁਪਨੇ ਵਾਂਗ।
ਇਸ ਦੇ ਉਲਟ ਸਿਰਫ ਇੱਕੋ ਚੀਜ਼ ਸਥਿਰ ਹੈ, ਸਦੀਵੀ ਹੈ, ਤੇ ਉਹ ਹੈ ਪਰਮਾਤਮਾ ਦਾ ਨਾਮ, ਉਸ ਦੀ ਭਗਤੀ, ਉਸ ਨਾਲ ਜੁੜਨਾ। ਗੁਰੂ ਸਾਹਿਬ ਸਾਨੂੰ ਇਸ ਨਾਸ਼ਵੰਤਤਾ ਨੂੰ ਪਹਿਚਾਣ ਕੇ ਉਸ ਸਦੀਵੀ ਸਹਾਰੇ ਵੱਲ ਮੁੜਨ ਲਈ ਪ੍ਰੇਰ ਰਹੇ ਨੇ।
ਤੇ ਅਖੀਰ ਵਿੱਚ ਨਾ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ, ਜੇ ਵਾਕਈ ਸਭ ਕੁਝ ਰੇਤ ਦੀ ਕੰਧ ਜਾਂ ਸੁਪਨੇ ਵਾਂਗ ਹੀ ਹੈ, ਤਾਂ ਫਿਰ ਆਪਣੀ ਸਾਰੀ ਜ਼ਿੰਦਗੀ ਦੀਆਂ ਉਮੀਦਾਂ, ਆਪਣੀ ਸ਼ਾਂਤੀ ਦੀ ਭਾਲ ਸਿਰਫ ਇਹਨਾਂ ਕੱਚੀਆਂ ਨੀਹਾਂ ਤੇ ਟਿਕਾਉਣਾ, ਇਸ ਦਾ ਲੰਬੇ ਸਮੇਂ ਲਈ ਕੀ ਅਰਥ ਬਣਦਾ ਹੈ?
ਹਾਂ, ਇਹ ਸੋਚਣ ਵਾਲੀ ਗੱਲ ਹੈ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।